ਲੁਧਿਆਣਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗੱਲ ਨੇ ਸੰਭਾਵਨਾ ਜਤਾਈ ਹੈ 13 ਤੇ 14 ਤਰੀਕ ਨੂੰ ਸੂਬੇ ਭਰ ਵਿੱਚ بارش ਦਾ ਅਸਰ ਵੇਖਣ ਨੂੰ ਮਿਲ ਸਕਦਾ ਇਸ ਦੇ ਨਾਲ ਹੀ ਕਿਸਾਨਾਂ ਨੂੰ ਖਾਸ ਧਿਆਨ ਰੱਖਣ ਦੀ ਗੱਲ ਵੀ ਆਖੀ ਗਈ ਹੈ ਇਸ ਤੋਂ ਇਲਾਵਾ ਇਹਨਾਂ ਨੇ ਜ਼ਿਕਰ ਕੀਤਾ 14 ਤੋਂ ਬਾਅਦ ਮੌਸਮ ਸਾਫ ਹੋ ਜਾਵੇਗਾ ਰੁੱਤ ਦੇ ਵਿੱਚ ਵੀ ਬਦਲਾਅ ਵੇਖਣ ਨੂੰ ਮਿਲੇਗਾ ਜੀ ਮੈਮ ਮੈਮ ਮੌਸਮ ਨੂੰ ਲੈ ਕੇ ਕਿਸ ਤਰੀਕੇ ਦੀ ਅਪਡੇਟ ਹੈਗੀ ਆ ਤੇ ਕਿਹਾ ਜਾ ਰਿਹਾ ਕਿ بارش ਦੀ ਸੰਭਾਵਨਾ ਜਿਹੜੀ ਹੈਗੀ ਆ ਕਾਫੀ ਜਿਆਦਾ ਹੈਗੀ ਆ ਹਾਂ ਹਾਂਜੀ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਮੌਸਮ ਦੇ ਵਿੱਚ ਕਾਫੀ ਮਤਲਬ ਉਤਰਾਚੜਾ ਦੇਖਣ ਨੂੰ ਮਿਲ ਰਿਹਾ ਹੈ ਇਸ ਤਰ੍ਹਾਂ ਜਦੋਂ ਮਾਰਚ ਸਟਾਰਟ ਹੋਇਆ ਤਾਂ 2 ਮਾਰਚ ਨੂੰ ਵੀ ਸਾਡੇ ਕੋਲ ਜਿਹੜੀ ਹੈ ਬਾਰਿਸ਼ ਕਾਫੀ ਜ਼ਿਆਦਾ ਮਾਤਰਾ ਵਿੱਚ ਰਿਕਾਰਡ ਹੋਈ ਹੈ 35 36 ਮਿਲੀਮੀਟਰ بارش ਜਿਹੜੀ ਸਾਡੇ ਕੋਲ ਇੱਕ ਦਿਨ ਦੇ ਵਿੱਚ ਉਹ ਰਿਕਾਰਡ ਹੋਈ ਹੈ ਸੋ ਉਸ ਹਫਤੇ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਕਿ ਟੈਂਪਰੇਚਰਸ ਦੇ ਵਿੱਚ ਵੀ ਵੇਰੀਏਸ਼ਨ ਕਾਫੀ ਦੇਖੀ ਗਈ ਸੀ ਕਿਉਂਕਿ ਰਾਤ ਦਾ ਤਾਪਮਨ ਜਿਹੜਾ ਉਹ 6 ਡਿਗਰੀ ਨਾਰਮਲ ਤੋਂ ਜ਼ਿਆਦਾ ਰਿਕਾਰਡ ਹੋਇਆ ਸੀ ਸੋ ਪਰ ਦਿਨ ਦਾ ਤਾਪਮਨ ਜਿਹੜਾ ਆਲਮੋਸਟ ਨੀਅਰ ਟੂ ਨਾਰਮਲ ਹੀ ਰਿਹਾ ਸੀਗਾ ਜੇ ਹੁਣ ਆਪਾਂ ਦੂਸਰੇ ਹਫਤੇ ਦੀ ਗੱਲ ਕਰਦੇ ਹਾਂ ਤਾਂ ਹੁਣ ਵੀ ਸਾਡੇ ਕੋਲ ਜਿਹੜਾ ਅੱਜ ਦਾ ਰਾਤ ਦਾ ਤਾਪਮਨ ਹੈਗਾ ਲੁਧਿਆਣੇ ਦਾ ਉਹ 12 ਡਿਗਰੀ ਤੱਕ ਜਿਹੜਾ ਰਿਕਾਰਡ ਹੋਇਆ ਜਿਹੜਾ ਕਿ ਨਾਰਮਲ ਨਾਲੋਂ 2-3 ਡਿਗਰੀ ਜ਼ਿਆਦਾ ਹੈ ਸੋ ਜਿਹੜਾ ਦਿਨ ਦਾ ਤਾਪਮਨ ਹੈਗਾ ਉਹ ਮਤਲਬ ਥੋੜਾ ਨੀਅਰ ਟੂ ਨੋਰਮਲ ਚੱਲ ਰਿਹਾ ਸੋ ਇਨਾਂ ਕੰਡੀਸ਼ਨਸ ਦੇ ਵਿੱਚ ਆਪਾਂ ਦੇਖ ਰਿਹਾ ਕਿ ਇੱਕ ਫਿਰ ਪਛਮੀ ਚੱਕਰਵਾਤ ਜਿਹੜਾ ਨਾਰਥ ਰੀਜਨ ਨੂੰ ਮਤਲਬ ਟੱਚ ਕਰ ਰਿਹਾ ਹੈ ਜਿਹੜਾ ਕਿ ਕੱਲ੍ਹ ਵੀ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਬੱਦਲ ਵਾਈ ਰਹੀ ਹੈ ਆਪਣੇ 10 ਤਰੀਕ ਨੂੰ ਸੋ 11 ਤਰੀਕ ਨੂੰ ਵੀ ਅੱਜ ਥੋੜਾ ਜਿਹਾ ਉਹ ਜਿਹੜਾ ਪਾਸ ਔਨ ਹੋ ਰਿਹਾ ਉਹਦਾ ਇਫੈਕਟ ਰਹੇਗਾ ਔਰ 13 14 ਨੂੰ ਚਾਂਸਸ ਹੈਗੇ ਨੇ ਕਿ ਜਿਹੜੇ ਲਾਈਟ ਰੇਨਫਾਲ ਜਿਹੜੀ ਆ ਉਹ ਹੋ ਸਕਦੀ ਹੈ ਪੰਜਾਬ ਦੇ ਆਲਮੋਸਟ ਸਾਰੇ ਹਿੱਸਿਆਂ ਦੇ ਵਿੱਚ ਹੀ ਬਾਰਿਸ਼ ਹੋਣ ਦੀ ਸੰਭਾਵਨਾ ਹੈ ਅ ਮਰ ਜਿਹੜੀ ਪ੍ਰੈਡਿਕਸ਼ਨ ਕੀਤੀ ਗਈ ਹੈ ਕਿ ਇਹ ਮਤਲਬ ਲਾਈਟ ਰੇਨਫਾਲ ਹੋਏਗੀ ਪਰ ਬੱਦਲ ਵਾਈਜ਼ ਮਤਲਬ ਕਾਫੀ ਰਹੇਗੇ ਇਹਨਾਂ ਦਿਨਾਂ ਦੇ ਵਿੱਚ ਸੋ ਜੇ ਇਹਦਾ ਜ਼ਿਆਦਾ ਜਿਹੜਾ ਇਫੈਕਟ ਹੈਗਾ ਉਹ ਨਾਰਥ ਰੀਜਨ ਤੇ ਜ਼ਿਆਦਾ ਹੋਣ ਦੀ ਸੰਭਾਵਨਾ ਹੈਗੀ ਹੈ ਕਿ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਪੰਜਾਬ ਦੇ ਨਦਰਨ ਜਿਹੜੇ ਏਰੀਆਜ਼ ਨੇ ਜਿਵੇਂ ਅੰਮ੍ਰਿਤਸਰ ਹੋ ਗਿਆ ਹੁਦਾਸਪੁਰ ਹੋ ਗਿਆ ਇਹਨਾਂ ਏਰੀਆ ਦੇ ਵਿੱਚ ਇਹਦਾ ਇਫੈਕਟ ਜ਼ਿਆਦਾ ਰਹੇਗਾ ਤੇ ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਸਾਊਥ ਵਾਲਾਂ ਨੇ ਇਹਦਾ ਇਫੈਕਟ ਕੱਟ ਹੋ ਗਿਆ ਕਿਉਂਕਿ ਇਹ ਜਿਹੜਾ ਪਾਸਨ ਕਰ ਰਿਹਾ ਵੈਸਟਰਨ ਡਿਸਟਰਬੈਂਸ ਇਹਦਾ ਇਫੈਕਟ ਹਲੇ ਸਾਡੇ ਕੋਲ 2-3 ਦਿਨ ਤੱਕ ਰਹੇਗਾ। ਧਿਆਨ ਆ ਲਾਈਵ ਲਈ सुरेंद्र ਸੋਨੀ ਦੀ ਰਿਪੋਰਟ